ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਲੈ ਕੇ ਜਾਣਾ ਬਾਈ ਹਾਲੈਂਡ ਵਾਲਿਆਂ ਦੇ, ਤੇ ਇੱਥੇ ਆਪਣੇ ਮਾਛੀਵਾੜਾ ਸਾਹਿਬ ਦੇ ਵਿੱਚ ਹਾਲੈਂਡ ਦੀ ਜਿਹੜੀ ਏਜੰਸੀ ਆ ਉਹ ਨਵੀਂ ਖੁੱਲੀ ਆ। ਤੇ ਕਿਸੇ ਵੀ ਵੀਰ ਨੇ ਬਾਈ ਨਵਾਂ ਹਾਲੈਂਡ ਲੈਣਾ ਹੋਇਆ ਤਾਂ ਬਾਈ ਉਹਨਾਂ ਨਾਲ ਬਾਈ ਜੀ ਸੰਪਰਕ ਜ਼ਰੂਰ ਕਰਿਓ। ਤੇ ਬਹੁਤ ਵਧੀਆ ਯਾਨੀ ਕਿ ਸੁਭਾਅ ਬਾਈ ਉਹਨਾਂ ਦਾ, ਕੰਮ ਵੀ ਬਹੁਤ ਵਧੀਆ। ਤੇ ਉੱਥੇ ਇੱਕ ਬਾਈ ਪੁਰਾਣਾ ਟਰੈਕਟਰ ਖੜਾ ਸੈਕਿੰਡ ਹੈਂਡ, ਮਹਿੰਦਰਾ ਅਰਜਨ ਆ ਜੀ ਨੋਵੋ ਛੇ ਸੌ ਪੰਜ, ਤੇ ਬਹੁਤ ਵਧੀਆ ਹਾਲਤ ਦੇ ਵਿੱਚ ਆ, ਫੋਰ ਵੀਲ ਟਰੈਕਟਰ ਆ ਜੀ, ਦੋ ਹਜ਼ਾਰ ਇੱਕੀ ਮਾਡਲ। ਤੇ ਬਸ ਵੀਡੀਓ ਦੇ ਵਿੱਚ ਇਦਾਂ ਹੀ ਬਣੇ ਰਹੋ, ਤੁਹਾਨੂੰ ਆਪਾਂ ਟਰੈਕਟਰ ਦਿਖਾਵਾਂਗੇ ਅੱਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਰੂਰੀ ਗੱਲ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਬਸਕ੍ਰਾਈਬ ਕਰਨਾ ਜ਼ਰੂਰੀ ਆ ਜੀ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਆਪਣੇ ਦਾ। ਤੇ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਨਵੇਂ ਪੁਰਾਣੇ ਇੰਪਲੀਮੈਂਟਾਂ ਦੀਆਂ ਤੇ ਸਬਸਿਡੀਆਂ ਦੀਆਂ ਵੀ ਵੀਡੀਓ ਬਾਈ ਆਪਾਂ ਸਭ ਤੋਂ ਪਹਿਲਾਂ ਹੀ ਆਪਾਂ ਜਾਣੀ ਅਪਲੋਡ ਕਰ ਦਿੰਦੇ ਆ ਆਪਣੇ ਚੈਨਲ ਤੇ, ਵੀ ਕਦੋਂ ਸਬਸਿਡੀ ਆਉਣੀ ਆ, ਕਿਹੜੇ ਇੰਪਲੀਮੈਂਟ ਤੇ ਆਉਂਦੀ ਆ, ਵੀ ਕਿਹੜੇ ਕਿਹੜੇ ਪ੍ਰੂਫ ਜਿਹੜੇ ਉਹਨੂੰ ਚਾਹੀਦੇ ਨੇ ਤੇ ਕਿੱਦਾਂ ਭਰਨੀ ਆ, ਸਾਰਾ ਕੁਝ ਆਪਾਂ ਦੱਸ ਦਿੰਦੇ ਆ। ਇਸ ਕਰਕੇ ਬਾਈ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਤੇ ਵੀਡੀਓ ਦੇ ਵਿੱਚ ਐਦਾਂ ਹੀ ਬਣੇ ਰਹੋ। ਤੇ ਹੁਣ ਤੁਹਾਨੂੰ ਆਪਾਂ ਦਿਖਾਉਨੇ ਆ ਪੁਰਾਣਾ ਟਰੈਕਟਰ ਜਿਹੜਾ ਉੱਥੇ ਖੜਾ, ਮਹਿੰਦਰਾ ਅਰਜਨ। ਲਓ ਜੀ, ਟਰੈਕਟਰ ਦਿਖਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਨੇ ਆ, ਰੂਟਾਵੇਟਰ ਜੀ ਆਪਣੇ ਕੋਲ ਖੜਾ ਜੀ। ਭਾਰਤ ਵਾਲਿਆਂ ਦਾ ਰੂਟਾਵੇਟਰ ਆ, ਬਹੁਤ ਵਧੀਆ ਬਣਿਆ ਹੋਇਆ ਵਾ ਜੀ। ਡਰਿੱਲ ਦੇਖੋ, ਬਿਲਕੁਲ ਸਾਫ਼ ਕੰਡੀਸ਼ਨ 'ਚ ਡਰਿੱਲ ਆ, ਥੋੜ੍ਹਾ ਜਿਹਾ ਧੋਣੇ ਵਾਲੀ ਆ, ਐ ਬਿਲਕੁਲ ਨੀਂਦੀ ਨਿਕਲ ਆਉਂਦੀ ਹੈ ਵਿੱਚੋਂ। ਤੇ ਡਰਿੱਲ ਬਾਈ ਦੂਜੀ ਆ ਜਿਹੜੇ ਅੰਦਰ ਗਰਾਰੀ ਹੁੰਦੀ ਆ, ਆਹ ਚੀਜ਼ ਆ ਡਰਿੱਲ। ਇਹਦੀ ਥੋੜੀ ਜਿਹੀ ਡਿਮਾਂਡ ਸਾਡੇ ਕੰਨੀ ਥੋੜੀ ਜਿਹੀ ਜ਼ਿਆਦਾ ਹੁਣ ਵਧਣ ਲੱਗੀ। ਕਿਉਂ, ਚੱਕਰ ਕੀ ਹੈ ਜੀ, ਵੀ ਜਿਹੜੀ ਇਹ ਡਰਿੱਲ ਆ ਇਹਦੇ ਵਿੱਚ ਜੇ ਡਾਈ ਆ, ਡਾਈ ਜਿਹੜਾ ਵਾ ਉਹ ਰੋੜੀ ਵਾਲਾ ਵੀ ਚੱਲ ਜਾਵੇ, ਉਹ ਵੀ ਭੋਰ ਕੇ ਵਿੱਚ ਕੱਢ ਦਿੰਦੀ ਆ। ਤੇ ਬਾਕੀ ਦੋਏ ਪਾਸੇ ਬਾਈ ਡਿਸਕਾਂ ਲੱਗੀਆਂ ਹੋਈਆਂ ਨੇ ਜੀ, ਆ ਦੇਖੋ ਦੋਨੇ ਪਾਸੇ ਬਾਈ ਡਿਸਕਾਂ ਲੱਗੀਆਂ ਹੋਈਆਂ ਨੇ। ਤੇ ਸੱਤ ਫੁੱਟਾ ਰੂਟਾਵੇਟਰ ਆ ਬਾਈ ਜੀ ਇਹ ਵਿਦ ਡਰਿੱਲ। ਜੇ ਮਾਡਲ ਦੀ ਗੱਲ ਕਰੀਏ ਮੇਰੇ ਹਿਸਾਬ ਨਾਲ ਦੋ ਹਜ਼ਾਰ ਤੁਹਾਨੂੰ ਦੱਸ ਦਿੰਦਾ ਇੱਕੀ, ਵੀਹ ਇੱਕੀ ਮਾਡਲ ਆ, ਵੀਹ ਇੱਕੀ ਮਾਡਲ ਆ, ਦੋ ਹਜ਼ਾਰ ਵੀਹ ਇੱਕੀ ਮਾਡਲ ਆ ਜੀ। ਸੱਤ ਫੁੱਟਾ ਰੂਟਾਵੇਟਰ ਆ ਭਾਰਤ ਵਾਲਿਆਂ ਦਾ, ਦੋਏ ਪਾਸੇ ਡਿਸਕਾਂ ਨੇ। ਬਾਕੀ ਤੁਹਾਨੂੰ ਹੁਣ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਦੇਖੋ ਫੱਟਾ ਕਈਆਂ ਦਾ ਵਿੰਗ ਵਾਲ ਖਾਦਾ ਹੁੰਦਾ, ਪਰ ਇਹਦਾ ਬਿਲਕੁਲ ਸਾਫ਼ ਪਿਆ ਉਦਾਂ ਹੀ, ਬਿਲਕੁਲ ਸਾਫ਼ ਕੰਡੀਸ਼ਨ 'ਚ ਰੂਟਾਵੇਟਰ ਆ ਬਾਈ ਜੀ, ਬਹੁਤ ਵਧੀਆ ਕੰਡੀਸ਼ਨ 'ਚ ਆ ਤੇ ਵਿਦ ਡਰਿੱਲ ਆ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਬਲੇਡ ਦਿਖਾ ਦਿੰਦੇ ਆ ਤੁਹਾਨੂੰ, ਆ ਦੇਖੋ ਬਲੇਡ ਚੈੱਕ ਕਰੋ, ਘੱਟੋ ਘੱਟ ਵੀ ਸੱਠ ਪੈਂਹਠ ਪਰਸੈਂਟ ਬਲੇਡ ਪਏ ਨੇ ਜੀ, ਸੱਠ ਪੈਂਹਠ ਪਰਸੈਂਟ ਬਲੇਡ ਪਏ ਨੇ। ਕਿਸੇ ਨੇ ਚਲਾ ਕੇ ਦੇਖਣਾ ਉਹ ਵੀ ਦੇਖ ਸਕਦਾ। ਤੇ ਆ ਹੁੱਕਾਂ ਪਾਉਣੇ ਵਾਲਾ ਜੁਗਾੜ ਬਾਈ ਇਹਦਾ ਬਹੁਤ ਵਧੀਆ ਲੱਗਿਆ, ਦੇਖੋ ਇੱਥੇ ਕਰੋ ਬੈਕ ਕਰੋ ਟਰੈਕਟਰ ਤੇ ਫੇਰ ਪਾ ਦਿਓ। ਮੰਨ ਲਓ ਕਈ ਵਾਰ ਆ ਜਿਹੜੀਆਂ ਗੁੱਲੀਆਂ ਇਹ ਖੋ ਖਾ ਜਾਂਦੀਆਂ ਨੇ ਆਪਣੇ ਘਰਾਂ ਘਰਾਂ 'ਚ, ਇੱਧਰ ਉੱਧਰ ਹੋ ਜਾਂਦੀਆਂ ਨੇ ਕਈ ਵਾਰ ਤੇ ਕਈ ਵੀਰਾਂ ਦੀਆਂ, ਤੇ ਉਹ ਚੀਜ਼ ਤੋਂ ਇਹਨਾਂ ਨੇ ਇਹ ਜੁਗਾੜ ਵਧੀਆ ਕਰਿਆ ਹੋਇਆ। ਇਹ ਨਾਲ ਹੀ ਆਇਆ ਇਦਾਂ ਹੀ ਆ। ਦੇਖੋ, ਇਹਨੂੰ ਐਂ ਕਰੋ, ਇਹਦੇ ਵਿੱਚ ਪਾ ਲਓ, ਫੇਰ ਗਾਂਹ ਕਰ ਦਿਓ। ਦੋਏ ਪਾਸੇ ਇਦਾਂ ਹੀ ਆ, ਬਸ ਇੱਕ ਫਰੰਟ ਵਾਲੀ ਗੁੱਲੀ ਨੂੰ ਨਹੀਂ ਹੈਗਾ ਇਹ ਕੰਮ, ਤੇ ਇਹਦੇ ਵਿੱਚ ਹੋਣਾ ਵੀ ਨਹੀਂ ਹੈਗਾ, ਤਾਂ ਕਰਕੇ ਇਹ 'ਚ ਹੈ ਨਹੀਂਗਾ। ਤੇ ਬਾਕੀ ਗੇਅਰ ਗੂਰ ਦੇਖ ਲਓ ਜੀ। ਆਹ ਦੇਖੋ, ਢਿੱਲ ਜਮਾਂ ਹੀ ਨਹੀਂ ਹੈਗੀ। ਆ ਦੇਖੋ ਲਓ, ਇੰਨੀ ਕੁ ਨਿੱਕੀ ਮਾੜੀ ਮੋਟੀ ਹੁੰਦੀ ਆ, ਦੇਖੋ ਇੰਨੀ ਕੁ ਆ ਬਸ ਮਾੜੀ ਮੋਟੀ। ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦਿਖਾ ਦੇਣਾ। ਬਿਲਕੁਲ ਓਕੇ ਕੰਡੀਸ਼ਨ 'ਚ ਗੇਅਰ ਆ, ਬਿਲਕੁਲ ਸਾਫ਼ ਆ। ਦੇਖੋ, ਜਦੋਂ ਧੋ ਤਾਂ ਇਹ ਬਿਲਕੁਲ ਨਵਾਂ ਹੋ ਜਾਣਾ। ਕਿਸੇ ਨੂੰ ਵੀ ਬਾਈ ਜੀ ਇਹ ਭਾਰਤ ਵਾਲਿਆਂ ਦਾ ਸੱਤ ਫੁੱਟਾ ਰੂਟਾਵੇਟਰ ਚਾਹੀਦਾ ਆ ਵਿਦ ਡਰਿਲ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਜਿਹੜਾ ਇਹਦਾ ਪ੍ਰਾਈਸ ਆ, ਜਿਹੜੀ ਇਹਦੀ ਡਿਮਾਂਡ ਆ, ਪਝੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਕੋਈ ਇਹਦੇ ਵਿੱਚ ਖਰਾਬੀ ਨਹੀਂ, ਬਿਲਕੁਲ ਨਵਾਂ ਪਿਆ, ਪਝੱਤਰ ਹਜ਼ਾਰ ਡਿਮਾਂਡ ਆ। ਤੇ ਬਾਕੀ ਪਝੱਤਰ ਹਜ਼ਾਰ ਚੋਂ ਵੀ ਮੌਕੇ ਤੇ ਆਪਣੀ ਘੱਟ ਵੱਧ ਕਰ ਲਾਂਗੇ ਜੀ। ਕਿਸੇ ਨੂੰ ਵੀ ਇਹ ਚਾਹੀਦਾ ਹੋਇਆ ਆਪਣਾ ਭਾਰਤ ਵਾਲਿਆਂ ਦਾ ਸੱਤ ਫੁੱਟਾ with drill rotavator double disc ਵਾਲਾ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਨੰਬਰ ਆਪਣਾ ਥੱਲੇ ਚੱਲ ਹੀ ਰਿਹਾ। ਤੇ ਹੁਣ ਬਾਈ ਜ਼ਿਆਦਾ ਦੇਰ ਨਾ ਕਰਦੇ ਹੋਏ ਹੁਣ ਤੁਹਾਨੂੰ ਆਪਾਂ ਉੱਧਰ ਲੈ ਚੱਲਦੇ ਹਾਂ ਹਾਲੈਂਡ ਵਾਲਿਆਂ ਦੇ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ। ਲਓ ਬਾਈ ਜੀ, ਅੱਜ ਬਾਈ ਆਪਾਂ ਆਏ ਸੀਗੇ ਜੀ ਹਾਲੈਂਡ ਵਾਲਿਆਂ ਦੇ, ਤੇ ਇਹ ਏਜੰਸੀ ਬਾਈ ਨਵੀਂ ਖੁੱਲੀ ਆ, ਮਾਸਟਰ ਐਗਰੀ ਵਾਲੇ, Master Agri Machine New Holland ਜੀ। ਤੇ ਬਾਈ ਉਹਨਾਂ ਨੇ ਆ ਆਪਣਾ ਜਿਹੜਾ ਰੋਡ ਜਾਂਦਾ ਸਮਰਾਲੇ ਨੂੰ ਜਾ ਰਿਹਾ, ਤੇ ਇੱਧਰ ਹੈਗਾ ਆਪਣਾ ਮਾਛੀਵਾੜਾ ਸਾਹਿਬ। ਤੇ ਮੇਨ ਮਾਛੀਵਾੜਾ ਸਾਹਿਬ ਬਾਈ ਉਹਨਾਂ ਨੇ ਆਪਣੀ ਜਿਹੜੀ ਏਜੰਸੀ ਉਹ ਖੋਲੀ ਹੋਈ ਆ ਸਮਰਾਲਾ ਰੋਡ ਤੇ ਜੀ, ਦਾਣਾ ਮੰਡੀ ਦੇ ਨਾਲ। ਤੇ ਬਾਈ ਉਹਨਾਂ ਕੋਲ ਟਰੈਕਟਰ ਸਾਰੇ ਹੁੰਦੇ ਆ, ਛੱਤੀ ਤੀਹ ਸਪੈਸ਼ਲ ਐਡੀਸ਼ਨ ਵੀ ਆ, ਛੱਤੀ ਤੀਹ ਜਾਣੀ ਮਤਲਬ ਛਪੰਜਾ ਵੀਹ, ਟੂ ਵੀਲ, ਫੋਰ ਵੀਲ, ਸਾਰੇ ਜਾਣੀ ਕਿ ਬਾਈ ਉਹਨਾਂ ਕੋਲ ਟਰੈਕਟਰ ਮੌਜੂਦ ਹੁੰਦੇ ਆ ਹਾਲੈਂਡ ਦੇ। ਤੇ ਇੱਕ ਬਾਈ ਆਪਾਂ ਬਾਈ ਉਹਨਾਂ ਕੋਲ ਟਰੈਕਟਰ ਖੜਾ ਵਾ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ। ਬਹੁਤ ਸਾਫ਼ ਕੰਡੀਸ਼ਨ 'ਚ ਬਾਈ ਉਹਨਾਂ ਕੋਲ ਟਰੈਕਟਰ ਖੜਾ ਆ, ਦੇਖੋ ਜੀ। ਤੇ ਟਰੈਕਟਰ ਇੱਕ ਵਾਰ ਤੁਸੀਂ ਆਲਾ ਦੁਆਲਾ ਦੇਖ ਲਓ, ਥੋੜਾ ਜਿਹਾ ਕਲੋਜ਼ ਹੋ ਕੇ ਦਿਖਾ ਦਿੰਦੇ ਆ ਤੁਸੀਂ। ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਜੇ ਆਪਾਂ ਬਾਈ ਮਾਡਲ ਦੀ ਗੱਲ ਕਰੀਏ ਤਾਂ ਟਰੈਕਟਰ ਦਾ ਜਿਹੜਾ ਮਾਡਲ ਹੈਗਾ ਦੋ ਹਜ਼ਾਰ ਇੱਕੀ ਮਾਡਲ ਬਾਈ ਇਹ ਟਰੈਕਟਰ ਹੈ। ਚ ਮੂਹਰਲੇ ਟਾਇਰ ਐਮ ਆਰ ਐਫ ਕੰਪਨੀ ਦੇ ਆ ਜੀ, ਨੌ ਪੰਜ ਚੌਵੀ ਦੇ ਆ। ਤੇ ਜੇ ਪਿੱਛੇ ਵਾਲੇ ਟਾਇਰ ਹੈਗੇ ਨੇ ਬਾਈ ਇਹਨਾਂ ਦੇ ਸੋਲਾਂ ਸੋਲਾਂ ਨੌ ਅਠਾਈ ਦੇ, ਇਹ ਵੀ ਐਮ ਆਰ ਐਫ ਕੰਪਨੀ ਦਾ ਹੀ ਆ ਚੌਕੜਾ ਹੀ। ਤੇ ਬਾਕੀ ਹੁਣ ਤੁਹਾਨੂੰ ਨਜ਼ਦੀਕ ਦਿਖਾ ਦਿੰਦੇ ਆ ਟਰੈਕਟਰ ਜਾ ਕੇ। ਆ ਦੇਖੋ, ਇੰਜਣ ਬਾਰੇ ਦਿਖਾ ਦਿੰਦੇ ਆ, ਕਿਉਂਕਿ ਕਈ ਵਾਰ ਬਾਈ ਵੀਰ ਹੋਣੀ ਦੇਖ ਦਿੰਦੇ ਆ ਵੀਡੀਓ, ਕਈ ਵਾਰ ਦੂਰੋਂ ਆ ਜਾਂਦੇ, ਕਹਿੰਦੇ ਨੇ ਯਾਰ ਤੁਸੀਂ ਆਹ ਚੀਜ਼ ਦਿਖਾਈ ਨਹੀਂ ਵੀਡੀਓ ਦੇ ਵਿੱਚ। ਤੇ ਆਪਾਂ ਬਾਈ ਉਹਨਾਂ ਦਾ ਨੰਬਰ ਵੀ ਦੇ ਦਾਂਗੇ, ਬਾਈ ਉਹਨਾਂ ਨਾਲ ਜੋ ਵੀ ਗੱਲਬਾਤ ਕਰਨੀ ਆ ਬਾਈ ਉਹਨਾਂ ਨਾਲ ਕਰਕੇ ਆਇਓ। ਤੇ ਬਾਕੀ ਜਿੰਨਾ ਵੀ ਹੋ ਸਕੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਡੀਪਲੀ ਜਾ ਕੇ ਦਿਖਾਵਾਂਗੇ ਵੀ ਕੀ ਕੀ ਟਰੈਕਟਰ ਕਿੱਦਾਂ ਦਾ ਵਾ। ਇੰਜਣ ਦੇਖ ਲਓ ਬਾਈ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ। ਤੇ ਬਾਕੀ ਆ ਪਲੇਟਫਾਰਮ ਆ। ਟਰੈਕਟਰ ਦੇਖੋ ਕਿੰਨਾ ਖੁੱਲਾ ਡੁੱਲਾ ਟਰੈਕਟਰ ਆ ਬਾਈ ਜੀ ਨੋਵੋ, ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਮਿਊਜ਼ਿਕ ਸਿਸਟਮ ਬਾਈ ਉੱਤੇ ਲੱਗਿਆ ਹੋਇਆ ਵਾ, ਛਤਰੀ ਲੱਗੀ ਹੋਈ ਹੈ ਤੇ ਮਾੜੇ ਬਾਰ ਲਾਈਟ ਵੀ ਉੱਤੇ ਬਹੁਤ ਸੋਹਣੀ ਲੱਗੀ ਹੋਈ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆਪਾਂ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ। ਆ ਦੇਖੋ ਜੀ, ਪੂਰਾ ਬਿਲਕੁਲ ਯਾਨੀ ਕਿ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਕਿਤੋਂ ਵੀ ਕੋਈ ਇਦਾਂ ਦੀ ਚੀਜ਼ ਹੈ ਨਹੀਂ ਕਿ ਵੀ ਕਿਤੋਂ ਗਿਆ ਹੋਵੇ ਟਰੈਕਟਰ। ਤੇ four wheel tractor ਦੋ ਹਜ਼ਾਰ ਇੱਕੀ ਮਾਡਲ। ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਪ੍ਰਾਈਸ ਦੀ, ਕਿਉਂਕਿ ਹਰੇਕ ਬੰਦੇ ਦਾ ਬਾਈ ਦਾ ਮੈਸੇਜ ਆਉਂਦਾ ਵੀ ਪ੍ਰਾਈਸ ਜ਼ਰੂਰ ਦੱਸਿਆ ਕਰੋ। ਬਾਈ ਇਹਦੀ ਜਿਹੜੀ ਡਿਮਾਂਡ ਆ, ਡਿਮਾਂਡ ਤੁਹਾਨੂੰ ਦੱਸ ਦਿੰਦੇ ਆ। ਇਹਦੀ ਡਿਮਾਂਡ ਸੱਤ ਲੱਖ ਦਸ ਹਜ਼ਾਰ ਰੁਪਈਆ ਬਾਈ ਜੀ ਇਹਦੀ ਡਿਮਾਂਡ ਆ ਟਰੈਕਟਰ ਦੀ। ਦੋ ਹਜ਼ਾਰ ਇੱਕੀ ਮਾਡਲ ਮਹਿੰਦਰਾ ਛੇ ਸੌ ਪੰਜ D I M S, ਸੱਤ ਲੱਖ ਦਸ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਆ। ਤੇ ਬਾਕੀ ਮਾੜਾ ਮੋਟਾ ਲੈਸ ਤਾਂ ਕਰੇ ਦੇਣਗੇ ਬਾਈ ਹੋਣੀ। ਬਾਕੀ ਫੋਨ ਨੰਬਰ ਬਾਈ ਉਹਨਾਂ ਦਾ ਵੀਡੀਓ 'ਚ ਦੇ ਦਾਂਗੇ, ਤੁਸੀਂ ਬਾਈ ਉਹਨਾਂ ਨੂੰ ਫੋਨ ਕਰ ਲਿਓ, ਜੋ ਵੀ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੋਈ ਟਰੈਕਟਰ ਬਾਰੇ, ਤੇ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਬਾਕੀ ਹੁਣ ਤੁਹਾਨੂੰ ਦੱਸ ਦਿੰਨੇ ਆ ਵੀ ਮੇਰੇ ਹਿਸਾਬ ਨਾਲ ਤਾਂ ਟਰੈਕਟਰ ਤਾਂ ਸ਼ਾਇਦ ਇਹ ਥ੍ਰੀ ਸਪੀਡ ਹੀ ਹੋਵੇ ਜੀ। ਹਾਂਜੀ, ਥ੍ਰੀ ਸਪੀਡ ਟਰੈਕਟਰ ਹੈ ਜੀ। ਆਹ ਦੇਖੋ ਜੀ, ਹਾਈ ਲੋ ਮੀਡੀਅਮ, ਤੇ ਆਹ ਦਾ ਪੀਟੀਓ ਕਲੱਚ ਆ, ਆ ਫਰੰਟ ਪੀਟੀਓ ਆ, ਰਿਵਰਸ ਪੀਟੀਓ ਆ। ਤੇ ਬਾਕੀ ਆ ਪੰਜ ਗੇਅਰ ਨੇ ਇਹਦੇ। ਤੇ ਆ ਇਹਦਾ ਬਾਈ ਲੀਵਰ ਆ ਆਪਣਾ ਡਿਸਟ੍ਰੀਬਿਊਟਰ ਵਾਲਾ, ਲੇਜ਼ਰ ਲੂਜ਼ਰ ਕਰਾ ਨੂੰ ਜਿਵੇਂ ਆਪਾਂ ਫੇਰਦੇ ਆ। ਤੇ ਬਿਲਕੁਲ ਜੇ ਬਾਈ ਇਹਦੇ ਚੱਲੇ ਹੋਏ ਦੱਸੇ ਇੱਕੀ ਸੌ ਘੰਟਾ ਬਾਈ ਚੱਲਿਆ ਹੋਇਆ ਟਰੈਕਟਰ ਆ ਇਹ, ਇੱਕੀ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਚ ਆ। ਸੰਪਰਕ ਕਰ ਲਿਓ ਬਾਈ ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਹੋਇਆ। ਮਹਿੰਦਰਾ ਅਰਜਨ ਛੇ ਸੌ ਪੰਜ ਦੋ ਹਜ਼ਾਰ ਇੱਕੀ ਮਾਡਲ ਆ, ਡਿਮਾਂਡ ਹੈਗੀ ਆ ਸੱਤ ਲੱਖ ਦਸ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਵੱਧ ਘੱਟ ਕਰ ਲੈਣਗੇ। ਬਾਕੀ ਕਿਸੇ ਨੇ ਬਾਈ ਨਵੇਂ ਹੌਲੈਂਡ ਲੈਣੇ ਹੋਏ ਮਾਛੀਵਾੜੇ ਸਾਹਿਬ ਤੋਂ, ਮਾਛੀਵਾੜਾ ਸਾਹਿਬ ਦੇ ਏਰੀਏ 'ਚ ਜਾਂ ਮਾਛੀਵਾੜੇ ਸਾਹਿਬ ਤੋਂ ਕਿਸੇ ਨੇ ਵੀ ਲੈਣਾ ਹੋਇਆ ਤੇ ਬਾਈ ਨਵੇਂ ਹੌਲੈਂਡ ਵੀ ਲੈ ਸਕਦੇ ਆ। ਤੇ ਹਾਂਜੀ ਬਾਈ ਜੀ, ਕਿੱਦਾਂ ਲੱਗੀ ਸਾਰੇ ਵੀਰਾਂ ਨੂੰ ਆਪਣੀ ਵੀਡੀਓ ਬਾਈ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਦਾ ਆਪਦਾ ਕੀਮਤੀ ਕਮੈਂਟ ਜਰੂਰ ਕਰਿਆ ਕਰੋ ਬਾਈ ਵੀਡੀਓ ਤੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਬਾਈ ਜੀ ਜਿੰਨੇ ਵੀਰ ਵੀਡੀਓ ਦੇਖਦੇ ਨੇ ਸਬਸਕ੍ਰਾਈਬ ਜਰੂਰ ਕਰ ਦਿਓ ਜੀ, ਤੇ ਛੋਟੇ ਵੀਰ ਦਾ ਸਾਥ ਜਰੂਰ ਦਿਓ। ਨਵਾਂ ਚੈਨਲ ਆ ਜੀ ਆਪਣਾ, ਪਹਿਲੇ ਜਿਹੜਾ ਬੰਦ ਹੋ ਗਿਆ ਸੀ ਕੁਝ ਕਾਰਨਾਂ ਕਰਕੇ, ਇਸ ਕਰਕੇ ਨਵਾਂ ਆਪਾਂ ਚਾਲੂ ਕਰਿਆ। ਸਾਥ ਜਰੂਰ ਦਿਓ ਆਪਣੇ ਵੀਰ ਦਾ, ਐਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਇੱਕ ਮੇਰੀ ਬੈਕ ਸਾਈਡ ਬਾਈ ਮਸ਼ੀਨ ਖੜੀ ਆ ਜੀ ਫਾਰਮ ਕਰੂਜ਼ਰ ਵਾਲਿਆਂ ਦੀ, ਯੋਧਾ ਵਾਲਿਆਂ ਦੀ। ਕਿਸੇ ਨੇ ਵੀ ਬਾਈ ਨਵਾਂ ਰੀਪਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਤੂੜੀ ਵਾਲਾ। ਜਾਇਜ਼ ਰੇਟ ਦੇ ਵਿੱਚ ਬਾਈ ਆਪਾਂ ਤੁਹਾਨੂੰ ਰੀਪਰ ਦੇ ਦਾਂਗੇ ਤੇ ਲੋਨ ਵੀ ਇਹਦੇ ਤੇ ਕਰਵਾ ਦਾਂਗੇ, ਇਸ ਕਰਕੇ ਸੰਪਰਕ ਜ਼ਰੂਰ ਕਰਿਓ ਕਿਸੇ ਨੂੰ ਵੀ ਰੀਪਰ ਚਾਹੀਦਾ ਹੋਇਆ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।